ਵਰੇਗੰਡ ਬਣਾਉਣ ਲਈ ਇਕੱਠੇ ਹੋਏ ਆ ਇਸੇ ਤਰ੍ਹਾਂ ਸਾਰੇ ਦੇਸ਼ ਵਿੱਚ ਕਿਸਾਨ ਆਪੋ ਆਪਣੇ ਸੂਬੇ ਦੀ ਰਾਜਧਾਨੀ ਚ ਤੁਹਾਡੇ ਵਾਂਗ ਜੁੜ ਕੇ ਇਹ ਵਰੇਗੰਡ ਬਣਾ ਰਹੇ ਨੇ ਹਰਿਆਣੇ ਵਾਲੇ ਵਿਸਾਰ ਬਣਾ ਰਹੇ ਨੇ ਠੀਕ ਹੈ ਸਮਝਣ ਪਾ ਗਏ ਸਾਨੂੰ ਸਾਰਿਆਂ ਨੂੰ ਤੁਸੀਂ ਦਿੱਲੀ ਮੋਰਚਾ ਜਿੰਦ ਕੇ ਆਏ ਹੋ ਉਦੋਂ ਤੇ ਅਵੇਅਰਨੈਸ ਤੁਹਾਡੇ ਅੰਦਰ ਬਹੁਤ ਵਧੀ ਹੈ ਗੱਲ ਨੂੰ ਸਮਝਣ ਦੀ ਸਮਰੱਥਾ ਵਧੀ ਹੈ ਪਰ ਅੱਜ ਜਿਸ ਸਮੇਂ ਵਿੱਚੋਂ ਅਸੀਂ ਲੰਘ ਰਹੇ ਹਾਂ ਅੱਜ ਦੇ ਪੋਲੀਟਿਕਲ ਲੋਕਾਂ ਦਾ ਲੋਕਾਂ ਨੂੰ ਵਿਸ਼ਵਾਸ ਕੋਈ ਨਹੀਂ ਰਿਹਾ ਸਰਕਾਰਾਂ ਦੀ ਕਰੋਸੀ ਯੋਗਤਾ ਖਤਮ ਹੋ ਗਈ ਕਹਿਣੀ ਔਰ ਕਰਨੀ 'ਚ ਫਰਕ ਪੈ ਗਿਆ ਮੈਂ ਉਹ ਸਮੇਂ ਦਾ ਤੁਹਾਡੇ ਵਿੱਚ ਖੜਾ ਜਦੋਂ ਪ੍ਰਧਾਨ ਮੰਤਰੀ ਮੁੱਖ ਮੰਤਰੀ ਤੋਂ ਕਹੀ ਮੂੰਹੋਂ ਨਿਕਲੀ ਹੋਈ ਯਲ ਪੱਥਰ ਤੇ ਵਕੀਰ ਹੋਇਆ ਕਰਦੀ ਸੀ ਅੱਜ ਜਿੰਨੇ ਵੀ ਵੱਡੇ ਆਉਂਦਿਆਂ ਤੇ ਲੋਕ ਬੈਠੇ ਨੇ ਔਰ ਉਨਾ ਹੀ ਵੱਡਾ ਝੂਠ ਬੋਲਦੇ ਨੇ ਇਸੇ ਕਰਕੇ ਲੋਕਾਂ ਵਿੱਚ ਅਨਸਟੈਕ ਲੋਕੀ ਸੁਖੀ ਨਹੀਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋ ਰਿਹਾ ਮੋਦੀ ਸਰਕਾਰ ਅਜੇ ਤੱਕ ਬਿਜ਼ੀ ਹੈ ਬਹੁਤ ਜ਼ਿਆਦਾ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਵਿੱਚ ਝੂਠ ਬੋਲਿਆ ਜਾ ਰਿਹਾ ਹੈ ਮੋਦੀ ਜੀ ਕਹਿੰਦੇ ਮੇਰੀ ਮਿੱਤਰਤਾ ਹੈ 트੍ਰੰਪ ਦੇ ਨਾਲ ਭਾਵੇਂ ਮੈਨੂੰ ਕੋਈ ਵੀ ਕੁਰਬਾਨੀ ਦੇਣੀ ਪਏ ਪਰ ਮੈਂ ਖੇਤੀ ਸੈਕਟਰ ਨੂੰ ਕੋਈ ਆਂਚ ਨਹੀਂ ਆਵਾ ਦਿੰਦਾ ਪਰ ਸਾਡੀ ਜਾਣਕਾਰੀ ਕੁਤਰਾ ਵਿੱਚ ਖੇਤੀ ਦੇ ਉੱਤੇ ਸਮਝੌਤਾ ਤਕਰੀਬਨ ਹੋਇਆ ਪਿਆ ਜਿੱਦਣ ਹੋ ਗਿਆ ਜਿੱਦਣ ਉਹਦਾ ਐਲਾਨ ਹੋ ਗਿਆ ਮੈਂ ਸਪਸ਼ਟ ਕਰ ਦਿਆਂ ਇਸ ਸਟੇਜ ਵਿੱਚ ਉਥਲ ਪੁਥਲ ਹੋ ਜਾਏਗੀ ਇਹ ਸਾਰੇ ਨੂੰ ਸਮਝ ਲੈਣਾ ਚਾਹੀਦਾ ਔਰ ਅੱਜ ਹਰ ਵੇਲੇ ਮੋਦੀ ਸਰਕਾਰ ਦੀ ਆਖੇ ਹੁੰਦੀ ਆ ਕਿ ਕਿਵੇਂ ਖੇਤੀ ਸੈਕਟਰ ਦੇ ਵਿੱਚ ਦਖਲ ਦਿੱਤਾ ਜਾਵੇ ਤੁਹਾਨੂੰ ਯਾਦ ਹੋਵੇਗਾ ਇੱਕ ਮਾਰਕੀਟਿੰਗ ਦਾ ਕਰੜਾ ਮਾਰਕੀਟਿੰਗ ਐਕਟ ਦਾ ਕਰੜਾ ਜਾਰੀ ਕੀਤਾ ਸੀ ਤੁਸੀਂ ਵਿਰੋਧ ਕੀਤਾ ਉਹ ਵਾਪਸ ਹੋ ਗਿਆ ਫਿਰ ਅੱਜ ਹੁਣ ਜਿਹੜਾ ਬਿਜਲੀ ਦਾ ਇਹ ਤੁਸੀਂ ਜਦੋਂ ਦਿੱਲੀ ਬੈਠੇ ਸੀ ਤੁਹਾਨੂੰ ਲਿਖਤੀ ਰੂਪ ਚ ਚਿੱਠੀ ਦਿੱਤੀ ਸੀ ਸਰਕਾਰ ਨੇ ਜੀਹਦੇ ਚ ਕਿਹਾ ਸੀ ਕਿ ਅਸੀਂ ਇਹ ਬਿਨ ਤੁਹਾਡੀ ਸਲਾਹ ਕਰਨ ਤੋਂ ਬਾਅਦ ਤੁਹਾਡੇ ਨਾਲ ਚਰਚਾ ਕਰਨ ਤੋਂ ਬਾਅਦ ਹੀ ਪਾਰਲੀਮੈਂਟ ਤੇ ਪੇਸ਼ਵਾਂ ਪੇਸ਼ ਕਰਾਂਗੇ ਪਰ ਅੱਜ ਕਿੱਥੇ ਖੜੇ ਨੇ ਹੋ ਕਿਸੇ ਨੇ ਪੁੱਛਿਆ ਤੱਕ ਵੀ ਨਹੀਂ ਇੱਕ ਵੀ ਮੀਟਿੰਗ ਸਾਡੇ ਨਾਲ ਨਹੀਂ ਹੋਈ ਐਮਐਸਪੀ ਦੇ ਗਰੰਟੀ ਦੇ ਕਾਨੂੰਨ ਦੀ ਚਰਚਾ ਕਰਕੇ ਕਮੇਟੀ ਬਣਾਉਣ ਦਾ ਫੈਸਲਾ ਹੋਇਆ ਸੀ ਉਹ ਕਿੱਥੇ ਖੜੇ ਨੇ ਕਿੱਥੇ ਵਿਸ਼ਵਾਸ ਕਰੋਗੇ ਕੁਣਕ ਨਵੀਂ ਛੁਰਲੀ ਛੱਡੀ ਐ ਉਹਨਾਂ ਨੇ ਸੀਡ ਬਿਲ ਇਖਤियार ਕੀਤਾ ਐ 8 ਤਾਰੀਖ ਦਾ 8 ਦਸੰਬਰ ਤੱਕ ਉਹ ਦੇਤੇ ਸਰਕਾਰਾਂ ਨੂੰ ਔਰ ਜਿਹੜੇ ਸਟੇਕ ਹোলਡਰ ਨੇ ਉਹਨਾਂ ਦੇ ਵਿਚਾਰ ਮੰਗੇ ਆ ਜੇ ਵਿਰੋਧ ਆ ਵਿਰੋਧ ਕਰੋ ਜੇ ਹੱਕ ਚੋਂ ਤਾਂ ਹੱਕ ਚ ਲਿਖੋ ਪਰ ਮੈਂ ਤੁਹਾਨੂੰ ਸਾਰਿਆਂ ਨੂੰ ਬੋਲਬਾਲ ਮੈਂ ਕਰਦਣਾ ਦੋਸਤੋ ਉਹ ਐਸਾ ਬਿਲ ਆ ਇੱਕ ਵਾਰੀ ਫੇਰ ਖੇਤੀ ਸੈਕਟਰ ਨੂੰ ਬਖਦ ਦੇਵ ਦੀ ਕੋਸ਼ਿਸ਼ ਐ ਜੇ ਸੀਡ ਬਿਲ ਐਕਟ ਬਣ ਗਿਆ ਤਾਂ ਤੁਹਾਡੀਆਂ ਯੂਨੀਵਰਸਿਟੀਆਂ ਦੀ ਰਿਸਰਚ ਉਹਨਾਂ ਤੋਂ ਬਣਦੇ ਬੀਜ ਜਾਂ ਪ੍ਰਾਈਵੇਟ ਕੰਪਨੀਆਂ ਦੇ ਬੀਜ ਉਹ ਸਾਰੇ ਦਿੱਲੀ ਵਾਲੇ ਦੇ ਹੱਥ 'ਚ ਆ ਜਾਣੇ ਨੇ ਫਿਰ ਤੁਸੀਂ ਮਨਸੈਂਟੋ ਦੇ ਇਧੀਆਂ ਚੀਜ਼ਾਂ ਹੀ ਖਰੀਦੋਗੇ ਮਨਸੈਂਟੋ ਦੇ ਬੀਜ ਖਰੀਦੋਗੇ ਜਾਂ ਵੱਡੇ ਵੱਡੇ ਕੰਪਨੀਆਂ ਦੇ ਬੀਜ ਖਰੀਦੋਗੇ ਖੇਤੀ ਦੇ ਉੱਤੇ ਉਹਨਾਂ ਦਾ ਕਰਜ਼ਾ ਹੋ ਜਾਏਗਾ ਇਹ ਬਹੁਤ ਠਡੀ ਮੁੱਦਾ ਹੈ ਇੱਥੇ ਜਿਆਦਾ ਜ਼ੋਰ ਮੈਂ ਕਹਿ ਰਿਹਾ ਸੀ ਆਪਣੇ ਸਾਥੀਆਂ ਨੂੰ ਕੀ ਮੁੱਦੇ ਪੰਡ ਰਹੇ ਨੇ ਚਾਹੀਦੇ ਨੇ ਜਾਂਦਾ ਮੈਸੇਜ ਜਾਂਦਾ ਜਿਵੇਂ ਸਿਰਫ ਇਲੈਕਸਿਟੀ ਬੱਸ ਤੇ ਹੀ ਇੱਕ ਅਕਸ਼ ਹੈ ਕਿੱਲਾ ਇਲੈਕਸਿਟੀ ਮਿਲਦਾ ਨਹੀਂ ਉਹਦਾ ਵਿਰੋਧ ਤਾਂ ਹੈ ਹੀ ਉਹਦੇ ਨਾਲ ਸੀਟ ਮਿਲਦਾ ਵੀ ਵਿਰੋਧ ਹੈ ਉਹਦੇ ਨਾਲ ਜਿਹੜੀਆਂ ਪੰਜ ਸੀਟਾਂ ਨੇ ਤੇ ਦਿੱਲੀ ਵਾਲੇ ਸਾਡੇ politcal ਲੋਕਾਂ ਦਾ ਦੇ ਕੋਈ ਕਰਤਾਰ ਹੁੰਦਾ ਤਾਂ ਪੰਜਾਬ ਦੇ ਹਿੱਤ ਗੁਰਬਾਨ ਨਾ ਹੁੰਦੇ ਜਦੋਂ ਪੰਜਾਬੀ ਸੁਪਾ ਬਣਿਆ ਸੀ ਜਿਹਨਾਂ ਲੋਕਾਂ ਨੇ ਲੜਾਈ ਲੜੀ ਸੀ ਉਹਨਾਂ ਨੇ ਰਾਜਧਾਨੀ ਤੋਂ ਬਗੈਰ ਸੂਬਾ ਸੂਬਾ ਐਕਸੈਪਟ ਕਿਉਂ ਕੀਤਾ ਉਹਨਾਂ ਨੇ ਗੱਲ ਇਹ ਕੀਤੀ ਕਿ ਅੱਜ ਦਿੱਲੀ ਵਾਲਿਆਂ ਦੀ ਅੱਖ ਹੈ ਤੁਹਾਡੇ ਚੰਡੀਗੜ੍ਹ ਦੇ ਉੱਤੇ ਤੁਹਾਡਾ ਇੱਕ ਦਿਨ ਦਾ ਰਿਐਕਸ਼ਨ ਦੇਖ ਕੇ ਦੇਖ ਕੇ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਕਿ ਨਹੀਂ ਹਾਲੇ ਇੰਨੀ ਕੋਈ ਸਾਡੀ ਮਨਸ਼ਾ ਨਹੀਂ ਪਰ ਸਾਨੂੰ ਉਹਨਾਂ ਦਾ ਮਨ ਪਤਾ ਲੱਗ ਗਿਆ ਚੰਡੀਗੜ੍ਹ ਦੇ ਉੱਤੇ ਮੈਂ ਸਪਸ਼ਟ ਕਰ ਦਿਆਂ ਚੰਡੀਗੜ੍ਹ ਪੰਜਾਬ ਦਾ ਸੀ ਪੰਜਾਬ ਦਾ ਹੈ ਪੰਜਾਬ ਦਾ ਹੀ ਰਹੇਗਾ ਮਤ ਇਹੋ ਜੀ ਗਲਤੀ ਕਰਨ ਕੇਂਦਰ ਵਾਲੇ ਪੰਜਾਬ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਸਾਡੇ ਨਾਲ ਇੱਕ ਹੋਰ ਵੱਡੀ ਚਿੰਤਾ ਹੋਈ ਹੈ ਪਾਣੀਆਂ ਦੇ ਮਸਲੇ ਤੇ ਸਾਡਾ ਜਿਹੜਾ ਧਰਤੀ ਹੇਠ ਦਾ ਪਾਣੀ ਜਿੱਥੋਂ ਅਸੀਂ ਹੁਣ ਕੱਢ ਰਹੇ ਹਾਂ ਇਹ ਸਾਰੇ ਦਾ ਸਾਡਾ ਪਾਣੀ ਪੋਲਿਊਟ ਹੋ ਗਿਆ ਜਿਹੜੀ ਤੀਜੀ ਤਹਿ ਦਾ ਪਾਣੀ ਹੈ ਉਹ ਨਾ ਪੀਣ ਦੇ ਲਾਇਕ ਹੈ ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਸਾਡੇ ਕੋਲ ਰਹਿ ਕੀ ਗਿਆ ਫਿਰ ਸਾਡਾ ਆਪਣਾ ਪਾਣੀ ਸਾਡੇ ਲੀਟਰਾਂ ਦੀਆਂ ਗਲਤੀਆਂ ਨਾਲ ਜਾਂ ਕੇਂਦਰ ਸਰਕਾਰਾਂ ਦੀਆਂ ਜੁਰਮਾਨੀਆਂ ਦੇ ਨਾਲ ਉਹ ਦੂਜੇ ਸੁਭਨ ਚੱਲੇਗਾ ਤੁਸੀਂ ਹੈਰਾਨ ਹੋਵੋਗੇ ਰਾਜਸਥਾਨ ਜਿਹਨੇ ਸਾਡੇ ਕੋਲੋਂ ਪਾਣੀ ਲਿਆ ਪੀਣ ਵਾਸਤੇ ਕਹਿੰਗੇ ਜਾਂ ਖੇਤੀ ਲਈ ਕਾਗਜ਼ਾਂ ਤੇ ਸਸਤੋਂ ਦਾ ਵੀ 2 ਰੁਪਏ ਲੀਟਰ ਉਹ ਇੰਡਸਟਰੀ ਵਾਲਿਆਂ ਕੋਲੋਂ ਲੈਂਦਾ ਇੱਕ ਬਾਰ ਮੈਂ ਇੱਥੇ ਲਖਾਈ ਨਹੀਂ ਰਹੀ ਹੈ ਜਿਹਨੂੰ ਉਹ 1600 ਕਰੋੜ ਰੁਪਇਆ ਹਰ ਸਾਲ ਉਹਦੇ ਕੋਲੋਂ ਪਾਣੀ ਦਾ ਵਸੂਲਦਾ ਹੈ ਉਹਦਾ ਕਮਾਈ ਕਰਦਾ ਤੇ ਤੁਸੀਂ ਪਾਣੀ ਤੋਂ ਪਿਆਸੇ ਹੋ ਤੁਹਾਡਾ ਭਵਿੱਖ ਪਾਣੀ ਦੇ ਮੇਰੇ ਖਤਰੇ ਚ ਹੈ ਤੋਂ ਸਾਨੂੰ ਇਹਦੀ ਲੜਾਈ ਵੀ ਤਿਆਰ ਹੋਣਾ ਚਾਹੀਦਾ ਇਸੇ ਤਰ੍ਹਾਂ ਸਾਡੇ ਪੰਜਾਬ ਦੇ ਜਿਹੜੇ ਮੁੱਦੇ ਨੇ ਪਾਣੀ ਦਾ ਮੁੱਦਾ ਹੈ ਚੰਡੀਗੜ੍ਹ ਦਾ ਮੁੱਦਾ ਗੰਦੀ ਸਿੰਘਾਂ ਦੀ ਵਿਹਾਈ ਦਾ ਮੁੱਦਾ ਹੈ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਇਹਨਾਂ ਮੁੱਦਿਆਂ ਨਾਲ ਜੁੜੀਆਂ ਤੇ ਜੇ ਸਰਕਾਰ ਨੇ ਇਹਨਾਂ ਵੱਲ ਧਿਆਨ ਨਾ ਦਿੱਤਾ ਤਾਂ ਆਹ ਜਿਹੜਾ ਅੱਜ ਇਕੱਠ ਅਸੀਂ ਤਾਂ ਪਾਣੀ ਵੀ ਬਰੇਗੜ ਨੂੰ ਲਾਉਣ ਵਾਸਤੇ ਬਰਾਇਆ ਸੀ ਨਾ ਲੋਕਾਂ ਨੂੰ ਐਡੀ ਵੱਡੀ ਗੰਦੀ ਵਿੱਚ ਲੋਕ ਆਏ ਐ ਇਹ ਸਿੱਧ ਕਰਦਾ ਕੋਈ ਪੰਜਾਬ ਦੇ ਲੋਕ ਕੇਂਦਰ ਤੋਂ ਵੀ ਦੁਖੀ ਨੇ ਪੰਜਾਬ ਦੇ ਲੋਕ ਪੰਜਾਬ ਸਰਕਾਰ ਤੋਂ ਵੀ ਦੁਖੀ ਨੇ ਔਰ ਅਨਫੋਰਚੂਨੇਟ ਗੱਲ ਤਾਂ ਮੈਂ ਤੇ ਜੇ ਇਹ ਕਹਾਂ ਵੀ ਪੰਜਾਬ ਵਿੱਚ ਤਾਂ ਕੋਈ ਸਰਕਾਰੀ ਨਹੀਂ ਜਿਨ੍ਹਾਂ ਦੀ ਕੋਈ ਪਕੜੇ ਨਹੀਂ ਮੁੱਦਿਆ ਤੇ ਪਿਛਲੀ ਵਾਰ ਹੀ ਜਦੋਂ ਡੈਂਟ ਸੇਫਟੀ ਐਕਟ ਆਇਆ ਵੀ ਉਹਨੂੰ ਚਿੱਠੀ ਲਿਖੀ ਵੀ ਭਗਵਾਨ ਸੀ ਕੇ ਮੰਨੀ ਨਾ ਜੇ ਮੰਨ ਲਿਆ ਦੈਮ ਤੁਹਾਡੇ ਹੱਥੋਂ ਚਲੇ ਜਾਣੀ ਜਿਹਨੇ ਨਹੀਂ ਪ੍ਰਵਾਹ ਕੀਤੀ ਜੋ ਮਰਜੀ ਆਖੀ ਜਾਏ ਪਰ ਇਹਦੀਆਂ ਬੇਵਕੂਫੀਆਂ ਦੇ ਸਦਕਾ ਅੱਜ ਗੈਨ ਸਾਡੇ ਹੱਥ ਹੱਥੋਂ ਚਲੇ ਗਏ ਇੱਕ ਇੱਕ ਚੀਜ਼ 29 ਤਾਰੀਖ ਤੱਕ ਇਹਨਾਂ ਕੋਲ ਸਮਾਂ ਹੈ ਜਿਹੜਾ ਇੱਕ ਐਕਸਿਟ ਸੀਟੀ ਮਿਲੇ ਇਹਦੇ ਉੱਤੇ ਆਪਣਾ ਵਿਰੋਧ ਦਰਜ ਕਰਵਾਉਣ ਕੇਂਦਰ ਦੇ ਕੋਲ ਪਰ 8 ਦਸੰਬਰ ਤੱਕ ਇਹਨਾਂ ਕੋਲ ਸਮਾਂ ਹੈ ਜਿਹੜਾ ਸੀਟ ਮਿਲਾਇਆ ਉਹਦਾ ਵਿਰੋਧ ਦਰਜ ਕਰਾਉਣ ਜੇ ਇਹ ਨਾ ਕਰਨਗੇ ਇੱਕ ਵੱਡਾ ਅੰਦੋਲਨ ਕਰਨ ਕਰ ਰਹੇ ਆ ਪੰਜਾਬ ਦੇ ਲੋਕ ਤਿਆਰ ਨੇ ਇੱਕ ਹੋਰ ਵੱਡੇ ਅੰਦੋਲਨ ਲਈ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਇਜ਼ਤੀ ਕਰਾਂਗਾ ਤੁਸੀਂ ਸਾਰੇ ਐਸਕੇਮ ਦੇ ਅੰਬੈਸਡਰ ਹੋ ਤੁਸੀਂ ਜਾ ਕੇ ਖੁੰਡ ਚਰਚਾ ਪਿੰਡ ਪਿੰਡ ਹੁਣੇ ਤੋਂ ਕਰਦੇ ਨਹੀਂ ਐ ਇੱਕ ਵੱਡੀ ਲੜਾਈ ਦਾ ਆਰੰਭ ਹੋਣ ਜਾ ਰਿਹਾ ਹੈ ਅੱਪਾ ਸਾਰਿਆਂ ਨੇ ਇੱਕਠੇ ਹੋ ਕੇ ਦਿਖੀ ਆਪਣੀ ਸਿੱਧ ਕਰ ਦਿੱਤੀ ਇਕਤਾ ਔਰ ਇਹ ਪਹਿਲੀ ਵਾਰੀ ਹੋਇਆ ਹੈ ਇਤਿਹਾਸ 'ਚ ਦੁਨੀਆ ਦੇ 'ਚ ਜਦੋਂ ਕੋਈ ਕਾਨੂੰਨ ਬਣ ਜਾਂਦਾ ਹੁੰਦਾ ਹੈ ਉਹ ਜਿੰਨੀ ਦੇਰ ਤੱਕ ਬਾਹਰਲੇ ਦਰਸ਼ਕ ਵੀ ਜਦ ਤੀ ਉਹਦੇ ਰਿਜ਼ਲਟ ਸਾਹਮਣੇ ਨਹੀਂ ਆਉਂਦੇ ਉਹਨੋਂ ਤੱਕ ਉਹ ਵਾਪਸ ਨਹੀਂ ਹੋਗਾ ਤੁਸੀਂ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਹੀ ਵਾਪਸ ਕਰਵਾਏ ਇਹ ਬਹੁਤ ਵੱਡੀ ਤੁਸੀਂ ਦੁਨੀਆ ਦੇ ਵਿੱਚ ਇਤਿਹਾਸ ਕ੍ਰੀਏਟ ਕੀਤਾ ਤਾਂ ਮੈਂ ਉਮੀਦ ਕਰਦਾ ਹਾਂ ਆਪਾਂ ਸਾਰੇ ਇਕੱਠੇ ਹੋ ਕੇਦਰ ਨੇ ਇੱਥੋਂ ਸਿਲਿਆਏ ਲੈ ਕੇ ਜਾਇਓ ਇਹ ਸਾਰੀਆਂ ਚੀਜ਼ਾਂ ਤੇ ਲਾਹਨਤ ਬੰਦੀ ਸ਼ੁਰੂ ਹੋ ਚੁੱਕੀ ਹੈ ਔਰ ਇਹਨੂੰ ਹੋਰ ਤੱਕ ਠਾਕੜੀ ਕਰੋ ਮੈਂ ਸਮਝਦਾ ਤੁਸੀਂ ਸਾਰੇ ਮੇਰੀ ਇਹ ਬੇਨਤੀ ਨੂੰ ਪ੍ਰਵਾਨ ਕਰੋਗੇ ਫਿਰ ਇੱਕ ਵਾਰੀ ਵਾਧੇ ਬੁਲਾਉਂਦਾ ਕਿ ਮੈਂ ਚਾਹੁੰਨਾ ਵਾਹਿਗੁਰੂ ਜੀ ਘਰ ਘਾਲ ਸਾਹਿਬ ਵਾਹਿਗੁਰੂ ਜੀ ਕੀ ਬਖਸ਼ਿਸ਼